ਹਾਂ ਬੀਬੀ, ਚੋਰ ਦੇਖਿਆ ਤੁਸੀਂ?
ਨਹੀਂ ਦੇਖਿਆ ਹੈਗਾ ਅਸੀਂ।
ਅੱਛਾ।
ਹਾਂ, ਜੇ ਮੈਨੂੰ ਦੇਖ ਜਾਂਦਾ ਮੈਂ ਢੂਹਾਂ ਦਿੰਦੀ ਤੋੜ।
ਚੋਰ ਦਾ ਬੀਬੀ?
ਹਾਂ, ਚੋਰ ਦਾ।
ਬੀਬੀ ਸਾਡੇ ਨਾਲ ਸਿਰ ਚ ਮਾਰੀ, ਚਲੋ ਚੱਲੀ ਓਏ। ਪਹਿਲਾਂ ਕੇਸ ਬੜੇ ਆਉਂਦੇ ਸੀਗੇ, ਹੁਣ ਕੋਈ ਕੇਸ ਆਉਂਦਾ ਹੀ ਨਹੀਂ ਹੈਗਾ।
ਹਾਂਜੀ, ਬਹੁਤ ਕੇਸ ਹੋ ਗਏ, ਆਇਆ ਨਹੀਂ ਹੈਗਾ ਜੀ, ਬਹੁਤ ਟਾਈਮ ਹੋ ਗਿਆ ਜੀ।
ਕੱਲ ਇੱਕ ਕੇਸ ਆਇਆ ਵੀ ਸੀਗਾ, ਉਹ ਸੋਲਵ ਕਰਤਾ ਬੱਚੇ ਵਾਲਾ। ਤੇ ਹੁਣ ਤਾਂ ਕੇਸ ਬਹੁਤ ਘੱਟ ਗਏ, ਪਹਿਲਾਂ ਤਾਂ ਬਹੁਤ ਆਉਂਦੇ ਸੀ, ਹੁਣ ਆਉਂਦੇ ਨਹੀਂ ਹੈਗੇ ਕੇਸ, ਕੀ ਕਰੀਏ ਹੁਣ?
ਕੇਸ ਬਹੁਤ ਘੱਟ ਆ ਰਹੇ ਨੇ।
ਹਾਂ, ਤੇ ਕੋਈ ਕੇਸ ਆਵੇ ਤਾਂ ਤਾਂ ਆਪਾਂ ਸੋਲਵ ਕਰੀਏ।
ਸਹੀ ਗੱਲ ਹੈ ਜੀ, ਕੇਸ ਬਹੁਤ ਘੱਟ।
ਜੇ ਕੇਸ ਬਣੂਗਾ ਫੇਰ ਆਪਾਂ ਕੁਝ ਬਣੂਗਾ ਨਾ, ਕੋਈ ਫੋਨ ਨਹੀਂ ਆਉਂਦਾ।
ਉਹੀ ਤਾਂ ਕੇਸ ਆਊਗਾ। ਕੱਲ ਵੀ ਅਸੀਂ ਇੱਕ ਕੇਸ ਆ ਜਿਹੜਾ ਸੋਲਵ ਕਰਿਆ ਆ, ਤੇ ਕੋਈ ਗੱਲ ਨਹੀਂ, ਹੁਣ ਆਪਾਂ ਦੇਖਦੇ ਹਾਂ, ਜਦੋਂ ਫੋਨ ਆਊਗਾ ਆਪਾਂ ਜ਼ਰੂਰ ਜਾਵਾਂਗੇ, ਕੇਸ ਸੋਲਵ ਕਰਾਂਗੇ। ਹੈਲੋ, C I D ਤੋਂ ਬੋਲਦੇ ਹਾਂ ਜੀ, C I D ਤੋਂ। ਕੀ ਹੋ ਗਿਆ ਜੀ, ਦੱਸੋ? ਗਹਿਣੇ ਚੋਰੀ ਹੋ ਗਏ? ਠੀਕ ਹੈ ਜੀ, ਠੀਕ ਹੈ। ਹਾਊਸ ਨੰਬਰ ਦੱਸੋ ਜੀ ਕਿੰਨਾ ਤੁਹਾਡਾ ਐਡਰੈਸ? ਹਾਊਸ ਨੰਬਰ ਸੱਤ। ਠੀਕ ਹੈ ਜੀ, ਠੀਕ ਹੈ, ਹੁਣੇ ਆ ਗਏ ਅਸੀਂ, ਹੁਣੇ ਆ ਗਏ। ਚਲੋ ਜੀ। ਵੀ ਦਿਆ ਕੇਸ ਆਇਆ ਆ ਤੇ ਗਹਿਣੇ ਚੋਰੀ ਹੋ ਗਏ, ਹੁਣ ਆਪਾਂ ਹਾਊਸ ਨੰਬਰ ਸੱਤ 'ਚ ਜਾਣਾ।
ਚੱਲਾਂਗੇ ਜੀ, ਕੋਈ ਨੀ, ਹੁਣੇ ਚੱਲਦੇ ਆ ਜੀ।
ਠੀਕ ਹੈ, ਓਕੇ। ਤੇ ਅਭਿਜੀਤ, ਹਾਊਸ ਨੰਬਰ ਸੱਤ 'ਚ ਜਾਣਾ ਆਪਾਂ, ਤੇ ਗਹਿਣੇ ਚੋਰੀ ਹੋ ਗਏ ਤੇ ਆਪਾਂ ਲੁਟੇਰਾ ਫੜਨਾ ਹੈ।
ਬਸ ਚੱਲਦੇ ਆਂ ਜੀ, ਆਪਾਂ ਤਿਆਰ ਆਂ ਜੀ।
ਆ ਫੜ ਲਾਂਗੇ।
ਲੋ ਵੀ ਕੇਸ ਆ ਗਿਆ, ਹੁਣ ਆਪਣੀ ਥਾਰ ਨੂੰ ਮਾਰ ਲਓ ਕੱਪੜਾ ਤੇ ਹਵਾ ਹੁਵਾ ਭਰ ਲਓ ਥਾਰ ਨੂੰ, ਚਲੋ ਚੱਲੀਏ ਫਿਰ ਹੁਣ।
ਚਲੋ।
ਚਲੋ ਸਰ ਜੀ, ਚਲੋ।
ਲੋ ਬਾਈ, ਚੋਰ ਤਾਂ ਹੀ ਫੜਾਂਗੇ ਨੇ, ਜਾਨ ਹੋਊਗੀ ਡੋਲਿਆਂ 'ਚ, ਜਿੰਮ ਜੁੰਮ ਤਾਂ ਲਾਓ ਯਾਰ, ਤਾਂ ਹੀ ਫੜੂਗਾ
ਲੋ ਜੀ, ਲਾਉਂਦੇ ਆ
ਲੋ
ਚੋਰ, ਤਾਂ ਹੀ
ਜੀ।
ਜੀ, ਲਾਉਂਦੇ ਆ ਜੀ।
ਢਾਵਾਂਗੇ ਚੋਰ ਨੂੰ।
ਲੋ ਜੀ, ਆਪਾਂ ਲਾਉਂਦੇ ਆ ਜੀ।
ਅੱਜ ਤਾਂ ਛੱਡਣਾ ਨਹੀਂ ਮੈਂ, ਅੱਜ ਤਾਂ ਮੈਂ ਗੋਡਿਆਂ ਥੱਲੇ ਚੋਰ ਲਾਏ ਲੈਣਾ।
ਮੈਂ ਤਾਂ ਜੀ ਆਪ ਦਰਵਾਜ਼ਾ ਤੋੜਨਾ ਜੀ।
ਆ ਜੀ, ਆਪਾਂ ਤਾਂ ਕਰ ਦੇਣਾ।
ਦਿਆ ਤੂੰ ਵੱਧ ਲਾ ਲਾ ਤਾਂ ਦਰਵਾਜ਼ਾ ਤੋੜਨਾ।
ਹਾਂਜੀ ਹਾਂਜੀ, ਦਰਵਾਜ਼ਾ ਤੋੜ ਦੇਣਾ।
ਲੈ ਬਈ, ਜਿਹੜਾ ਮੇਰੇ ਹੱਥ 'ਚ ਆ ਨਾ ਉਹਦੇ ਆਹੀ ਪੈਣਾ, ਹੁਣ ਦੇਖੀ ਜਾਏ, ਉਹਦਾ ਇਹਦੇ ਨਾਲੇ ਸਿਰ ਖੋਲਣਾ ਚੋਰ ਦਾ ਮੈਂ।
ਚਲੋ, ਮੈਂ ਲੱਤਾਂ ਨੂੰ ਬਹੁਤ।
ਹਾਊਸ ਨੰਬਰ ਸੱਤ ਆਹੀ ਹੈ?
ਹਾਂਜੀ।
ਤੁਸੀਂ ਫੋਨ ਕਿਉਂ ਕੀਤਾ ਸੀਗਾ ਜੀ?
ਸਾਡੇ ਗਹਿਣੇ ਚੋਰੀ ਹੋ ਗਏ ਜੀ।
ਗਹਿਣੇ ਚੋਰੀ ਹੋ ਗਏ?
ਹਾਂਜੀ।
ਠੀਕ ਹੈ ਜੀ। ਕੱਲ੍ਹ ਚੋਰੀ ਹੋਏ ਨੇ? ਸਵੇਰੇ ਚੋਰੀ ਹੋਏ ਨੇ ਕਿ ਦੁਪਹਿਰੇ?
ਸਵੇਰੇ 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 ਜੀ।
ਸਵੇਰੇ ਚੋਰੀ ਹੋਏ ਨੇ।
ਹਾਂਜੀ।
ਠੀਕ ਹੈ। ਤੁਸੀਂ ਮਤਲਬ ਚੋਰ ਦੇਖਿਆ?
ਹਾਂ, ਉਹਨੇ ਮੂੰਹ ਢੱਕਿਆ ਹੋਇਆ ਸੀ ਜੀ।
ਅੱਛਾ, ਮੂੰਹ ਢੱਕਿਆ ਹੋਇਆ ਸੀ।
ਹਾਂਜੀ।
ਠੀਕ ਹੈ। ਤੇ ਅਹ, ਕਿ- ਕਿੱਥੇ ਚਲੇ ਗਏ? ਤੁਸੀਂ ਭੱਜਦਾ ਦੇਖਿਆ ਕਿਤੇ ਚੋਰ?
ਹਾਂਜੀ, ਬਾਹਰ ਚਲੇ ਗਿਆ।
ਅੱਛਾ, ਬਾਹਰ ਚਲੇ ਗਿਆ, ਉਸ ਤੋਂ ਬਾਅਦ ਨਹੀਂ ਤੁਹਾਨੂੰ ਦਿਖਿਆ ਹੈਗਾ?
ਨਹੀਂ।
ਅਹ, ਤੁਹਾਡੇ ਗਹਿਣੇ ਚੋਰੀ ਕਰਕੇ ਲੈ ਗਿਆ।
ਹਾਂਜੀ।
ਦੇਖਿਆ? ਧਿਆਨ ਨਾਲ ਦੇਖਿਆ ਹੋਣਾ ਮਾੜਾ ਬਹੁਤਾ।
ਮੂੰਹ ਤਾਂ ਨੀ ਦੇਖਿਆ ਜੀ ਉਹਨੇ, ਬਲੂ ਕਲਰ ਦੀ ਜੈਕਟ ਪਾਈ ਹੋਈ ਸੀ।
ਠੀਕ ਹੈ। ਅੱਛਾ, ਉਹਨੇ ਬਲੂ ਕਲਰ ਦੀ ਜੈਕਟ ਪਾਈ ਸੀ। ਅੱਛਾ, ਹਾਂ, ਉੱਪਰ ਤਾਂ ਨਹੀਂ ਦੇਖਿਆ ਤੁਸੀਂ?
ਹਾਂਜੀ।
ਉੱਪਰ ਉੱਪਰ ਤਾਂ ਨਹੀਂ ਚੈੱਕ ਕਰਿਆ?
ਨਹੀਂ ਜੀ, ਉੱਪਰ ਨਹੀਂ।
इसका मतलब समझे थे?
ਹਾਂਜੀ।
चोर
ਉੱਪਰ ਹੈ।
ਉੱਪਰ ਹੈ।
सीढ़ियां चढ़कर ऊपर उड़ गया, ऊपर होगा।
ਉੱਪਰ ਗਿਆ।
चलो चेक करो ऊपर, चलो। ਦੇਖੋ, ਤੁਹਾਨੂੰ ਦਿਖ ਰਿਹਾ ਚੋਰ ਉਰੇ ਕਿਤੇ?
ਨਾ ਜੀ।
ਉਹਦਾ ਦੇਖ ਨਹੀਂ ਰਿਹਾ।
ਦੇਖ ਨਹੀਂ ਰਿਹਾ ਜੀ।
ਚੋਰ ਚਲੇ ਕਿੱਥੇ ਗਿਆ? ਮੈਨੂੰ ਤਾਂ ਮੁਰਗਾ ਹੀ ਚੋਰ ਲੱਗੀ ਜਾਂਦਾ।
ਪਤਾ ਨੀ ਜੀ।
ਉਹ ਖੁੱਡੇ 'ਚ ਕਬੂਤਰ ਵੀ ਦੇਖ ਲਓ, ਕਿਤੇ ਕਬੂਤਰ ਤਾਂ ਨਹੀਂ ਕੱਢ ਕੇ ਲੈ ਗਿਆ।
ਜੀ, ਉੱਥੇ ਤਾਂ ਨਹੀਂ ਵੜ ਗਿਆ ਜੀ ਵੀਰੇ?
ਦੇਖ ਲਓ ਭਾਈ, ਮੈਨੂੰ ਤਾਂ ਲੱਗਦਾ ਵੀ ਇਹਦੇ ਅੰਦਰ ਹੀ ਫਿਰਦਾ ਉਹ।
ਦਿਖਦਾ ਹੈ ਜੀ।
ਕਬੂਤਰ ਤਾਂ ਪੂਰੇ ਨੇ, ਮੈਨੂੰ ਤਾਂ ਲੱਗਦਾ ਕਬੂਤਰ ਵੀ ਚੱਕ ਕੇ ਲੈ ਗਿਆ ਚੋਰ।
ਲੱਗਦਾ ਜੀ।
ਇਹਦਾ ਮਤਲਬ ਸਮਝੇ ਤੇ ਆ ਵੀ ਚੋਰ ਉਰੇ ਹੈ ਨਹੀਂ।
ਹਾਂਜੀ।
ਇਹਦਾ ਮਤਲਬ ਕਿੱਥੇ ਹੋ ਸਕਦਾ ਚੋਰ? ਚੋਰ ਆਪਾਂ ਐ ਕਰਦਾ, ਕਮਰਾ ਚੈੱਕ ਕਰਦੇ ਆ, ਕਿਉਂਕਿ ਜਦੋਂ ਕੋਈ ਮੁਜਰਮ ਚੋਰੀ ਕਰਦਾ ਜਾਂ ਕੋਈ ਜੁਰਮ ਕਰਦਾ, ਉਹ ਕੋਈ ਨਾ ਕੋਈ ਜਿਹੜੀ ਨਿਸ਼ਾਨੀ ਜ਼ਰੂਰ ਛੱਡ ਕੇ ਜਾਂਦਾ।
ਜ਼ਰੂਰ ਛੱਡ ਕੇ ਜਾਂਦਾ।
ਤੇ ਇਹਦਾ ਮਤਲਬ ਸਮਝੇ ਹੁਣ?
ਹਾਂਜੀ।
ਉਹ ਖੜੇ ਕੀ ਕਰਦੇ ਹੋ? ਹੇਠਾਂ ਕਮਰਾ ਚੈੱਕ ਕਰੋ, ਚਲੋ।
ਚਲੋ ਚਲੀਏ।
ਆ ਨਿਖਿਲ, ਧਿਆਨ ਸੇ ਕਮਰਾ ਚੈੱਕ ਕਰਨਾ ਆਪਾਂ, ਠੀਕ ਹੈ? ਨਹੀਂ ਚੋਰ ਇੱਥੇ ਤੈਨੂੰ ਮਿਲਿਆ, ਭੰਨ ਲੈਣਾ, ਉਰੀ ਢਾ ਲੈਣਾ ਆਪਾਂ ਫੜ ਕੇ ਚੋਰ, ਠੀਕ ਹੈ? ਚਲੋ ਕਰੋ ਕੈਮਰਾ ਚੈੱਕ, ਸਾਰਾ ਚੈੱਕ ਕਰ ਲਓ, ਧਿਆਨ ਸੇ ਚੈੱਕ ਕਰੋ,
ਕਰੋ ਇਸਕੋ ਚੈੱਕ।
ਧਿਆਨ ਨਾਲ ਚੈੱਕ ਕਰੋ, ਧਿਆਨ ਨਾਲ। ਇਹਦੇ ਵਿੱਚ ਸਰਾਣੇ ਦੇ ਅੰਦਰ ਦੇਖੋ ਕੁਛ, ਕੋਈ ਸ਼ਰਾਬ ਕੁਛ ਨਾ ਰਹਿ ਗਿਆ ਹੋਵੇ।
ਜੀ, ਇਹਦੇ ਵਿੱਚ ਜੀ, ਬੈੱਡ ਦੇ ਅੰਦਰ ਤਾਂ ਨਹੀਂ ਵੜ ਗਿਆ ਜੀ?
ਆ ਚੈੱਕ ਕਰੋ, ਅੰਦਰੋਂ ਬੈੱਡ ਚੈੱਕ ਕਰੋ।
ਬੈੱਡ ਚੈੱਕ ਕਰੋ।
ਇੱਥੇ ਇੱਥੇ ਨਾ ਲੁਕਿਆ ਹੋਵੇ। ਹੈ ਨਹੀਂ ਨਾ?
ਹੈ।
ਜੀ, ਹੈ ਨਹੀਂ ਜੀ।
ਠੀਕ ਆ।
ਸੌਰੀ।
ਹੈ ਨਹੀਂ ਸਰ, ਮਿਲਾ ਨਹੀਂ।
ਅਭੀ ਜੀ, ਉਹ ਥੋੜੀ ਪਈਆਂ ਨੇ, ਉਠਾਓ ਸੇ। ਇਹ ਥੋੜੀ ਕਿਹਦੀ ਆ?
ਇਹ ਉਹੀ ਚੋਰ ਦੀ ਹੋਣੀ ਹੈ, ਉਹ ਨਾਲ ਨਾਲ ਲਿਆਇਆ ਹੋਣਾ।
ਇਹ ਚੋਰ ਦੀ ਲੱਗਦੀ ਆ ਮੈਨੂੰ। ਮੈਨੂੰ ਲੱਗਦਾ ਉਹ ਭੁੱਲ ਗਿਆ ਉਰੇ ਸ਼ਾਇਦ। ਉਹ ਉਰੇ ਸ਼ਾਇਦ ਟੁੱਟਣ ਭੰਨਣ ਦੇ ਕੋਈ ਇਰਾਦੇ ਨਾਲ ਆਇਆ ਸੀਗਾ, ਸਾ- ਨਾਲ ਹਥਿਆਰ ਲੈ ਕੇ ਆਇਆ ਵੀ ਨਹੀਂ ਮੈਨੂੰ ਕੋਈ ਰੋਕੂਗਾ ਤਾਂ ਮੈਂ ਉਹਨੂੰ ਮੈਂ ਮਾਰ ਦੂੰਗਾ, ਤਾਂ ਨਾਲ ਲੈ ਕੇ ਆਇਆ ਸੀ ਇਹ। ਚਲੋ ਕੋਈ ਗੱਲ ਨਹੀਂ, ਇਹਨੂੰ ਅਹ, ਆਪਣੇ ਕੋਲ ਰੱਖੋ। ਇਹਦੇ ਉੱਤੇ ਉਹਦੇ ਫਿੰਗਰਪ੍ਰਿੰਟ ਹੋਣੇ ਨੇ, ਆਪਾਂ ਉਹਨੂੰ ਫੜ ਲੈਣਾ ਚੋਰ ਨੂੰ। ਆਇਓ ਜੀ ਅੰਦਰ। ਆ ਥੋੜੀ ਤੁਹਾਡੀ ਆਪਣੀ ਆ?
ਨਹੀਂ ਜੀ।
ਇਹ ਚੋਰ ਨਾਲ ਤਾਂ ਨਹੀਂ ਤੁਸੀਂ ਦੇਖੀ ਥੋੜੀ ਇਹ?
ਸ਼ਾਇਦ ਜੀ, ਹਾਂਜੀ, ਉਹੀ ਲੈ ਕੇ ਆਏ ਹੋਣੇ ਆ।
ਤੁਹਾਡੇ ਘਰ ਦੀ ਤਾਂ ਨਹੀਂ ਹੈਗੀ?
ਨਹੀਂ ਜੀ, ਸਾਡੀ ਨਹੀਂ ਹੈਗੀ।
इसका मतलब समझे था चो, ये थोड़ी चोर की है, अब जब वो पकड़ा जाएगा यही उसके सिर पे पड़े- पड़ेगा।
हाँ, ये अ, ਚੋਰ ਕੀ ਹੈ। ਹਾਂਜੀ।
ਹਾਂਜੀ, ਆ ਘਰ 'ਚ ਤੁਹਾਡੇ ਤੋਂ ਇਲਾਵਾ ਹੋਰ ਕੌਣ ਕੌਣ ਆ ਉਰੇ?
ਮੰਮੀ ਨੇ, ਦਾਦੀ ਹੈ ਜੀ।
ਅੱਛਾ, ਦਾਦੀਆਂ, ਪਾਪਾ ਵੀ ਹੈਗੇ ਤੁਹਾਡੇ?
ਹਾਂਜੀ।
ਠੀਕ ਹੈ, ਤੇ ਦਾਦੀ ਘਰੇ ਆ ਹੁਣ?
ਹਾਂਜੀ ਹਾਂਜੀ, ਨਾ ਇੱਧਰ ਕਮਰੇ 'ਚ ਹੀ ਨੇ।
ਚਲੋ ਜੀ, ਆਜੋ ਪੁੱਛ ਗਿੱਛ ਕਰੀਏ ਦਾਦੀ ਨਾਲ। ਹਾਂ ਬੀਬੀ, ਚੋਰ ਦੇਖਿਆ ਤੁਸੀਂ?
ਨਹੀਂ ਦੇਖਿਆ ਹੈਗਾ ਅਸੀਂ।
ਅੱਛਾ,
ਹਾਂ, ਜੇ ਮੈਨੂੰ ਦੇਖ ਜਾਂਦਾ ਮੈਂ ਢੂਹਾਂ ਦਿੰਦੀ ਤੋੜ।
ਚੋਰ ਦਾ ਬੀਬੀ?
ਹਾਂ, ਚੋਰ ਦਾ।
ਬੀਬੀ ਸਾਡੇ ਨਾਲ ਸਿਰ 'ਚ ਮਾਰੀ, ਚਲੋ ਚੱਲੀ ਓਏ। ਹਾਂ ਬਈ, ਕੁਛ ਸਮਝ ਆ ਰਿਹਾ ਤੁਹਾਨੂੰ? ਸਮਝ ਤਾਂ ਕੁਛ ਨਹੀਂ ਆ ਰਿਹਾ, ਸਵਾਦ ਬਹੁਤ ਆ ਰਿਹਾ। ਪਰ ਆ ਮੁਰਗਾ ਵੀ ਬੋਲੀ ਜਾਂਦਾ, ਮੈਨੂੰ ਤਾਂ ਮੁਰਗਾ ਹੀ ਚੋਰ ਲੱਗੀ ਜਾਂਦਾ ਯਾਰ।
ਹਾਂਜੀ।
ਹਾਂਜੀ ਯਾਰ।
ਹੁਣ ਕਰੀਏ ਕੀ? ਇੱਕ ਸਬੂਤ ਆ ਆਪਣੇ ਕੋਲ ਥੋੜੀ, ਤੇ ਉਹਦੇ ਨਾਲ ਆਪਾਂ ਚੋਰ ਨੂੰ ਫੜ ਸਕਦੇ ਹਾਂ।
ਥੋੜੀ। ਉਹਦੇ ਫਿੰਗਰਪ੍ਰਿੰਟ ਦੇਖ ਲੈਂਦੇ ਆ ਜੀ।
ਹਾਂ, ਡਾਕਟਰ ਸਾਰੂਖੇ ਨਾਲ ਉਹਨੂੰ ਲੈਬ 'ਚ ਪਹੁੰਚਾ ਕੇ ਨਾ ਉਹਦੇ ਫਿੰਗਰਪ੍ਰਿੰਟ ਆਪ ਚੈੱਕ ਕਰਦੇ ਹਾਂ ਆਪਾਂ, ਉਹਦੇ ਫਿੰਗਰਪ੍ਰਿੰਟ ਨਾਲ ਆਪਾਂ ਲੱਭ ਕੇ ਚੋਰ ਆਪਾਂ ਫੜ ਸਕਦੇ ਹਾਂ।
ਫਿੰਗਰਪ੍ਰਿੰਟ ਲੈ ਲੈਂਦੇ ਆ।
ਸਰ ਜੀ, ਤੁਹਾਡੇ ਕੋਲ ਤਾਂ ਮਸ਼ੀਨ ਵੀ ਪਈ ਆ ਫਿੰਗਰਪ੍ਰਿੰਟ ਵਾਲੀ, ਉਹੀ ਤਾਂ ਨਹੀਂ।
ਠੀਕ ਹੈ, ਆਪਣੇ ਕੋਲ ਸਾਰਾ ਕੁਝ ਆ, ਸਾਰਾ ਕੁਝ ਆ। ये चोर ऐसे नहीं मानेगा। अब इसकी
ਬਹੁਤ ਸ਼ਾਤਿਰ ਹੈ, ਬਹੁਤ ਸ਼ਾਤਿਰ ਹੈ।
ਬਹੁਤ ਸਾਥੀ ਹੈ।
बहुत शातिर है, पर इसको हम पकड़ ही लेंगे। ਕੋਲ ਇੱਕੇ ਸਬੂਤ ਆ, ਥੋੜੀ ਕਿੱਥੇ ਆ? ਥੋੜੀ ਦਿਆ ਅਭਿਜੀਤ, ਥੋੜੀ ਲਿਆ।
ਥੋੜੀ ਆ ਪਈ ਹੈ, ਆ ਪਈ ਹੈ।
ਬਸ ਇਹਦੇ ਨਾਲ ਹੁਣ ਆਪਾਂ ਚੋਰ ਨੂੰ ਫੜ ਸਕਦੇ ਹਾਂ। ਬਸ ਇੱਕ ਵਾਰ ਮਿਲ ਜਾਵੇ, ਲੰਮਾ ਪਾ ਲੈਣਾ ਆਪਾਂ ਚੋਰ ਉਹ।
ਹਾਂ ਜੀ। ਹਾਂ ਜੀ।
ਤੇ ਹੁਣ ਸ਼ਾਮ ਹੋ ਗਈ ਆ, ਆਪਾਂ ਪਤਾ ਕੀ ਕਰਦੇ ਆ, ਹੋ ਸਕਦਾ ਇਹਨੂੰ ਚੋਰ ਲੈ ਵਾਪਸ ਲੈਣ ਆਵੇ, ਵੀ ਆਪਾਂ ਉਹਨੂੰ ਫੜ ਲਈਏ ਡਰਦੇ ਮਾਰੇ ਉਹ ਲੈ- ਇਹਨੂੰ ਲੈਣ ਆ ਸਕਦਾ।
ਹਾਂਜੀ। ਹਾਂਜੀ ਹਾਂਜੀ।
ਆਪਾਂ ਇਹਨੂੰ ਇੱਥੇ ਸਾਹਮਣੇ ਰੱਖਦੇ ਆ, ਲੁਕਾਉਣੀ ਨਹੀਂ। ਸਾਹਮਣੇ ਪਈ ਨੂੰ ਕੀ ਪਤਾ ਦੇਖ ਕੇ ਉਹ ਆ ਜਾਵੇ ਚੱਕਣ। ਠੀਕ ਆ, ਚਲੋ ਇਹਨੂੰ
ਹਾਂਜੀ।
ਹਾਂਜੀ ਹਾਂਜੀ।
ਇੱਥੇ ਰੱਖ ਲਓ।
ਚਲੋ ਸਰ ਜੀ।
ਥੋੜੀ ਹੁਣ ਲੁਕੋਤੀ ਆਪਾਂ ਪੈ ਜਾਓ, ਅੱਜ ਅੱਜ ਦਾ ਦਿਨ ਅੱਜ ਉਰੀ ਪੈ ਜੰਨੇ ਆਪਾਂ, ਤੇ ਆਪਾਂ ਕੱਲ ਨੂੰ ਆਪਣੀ ਜਿਹੜੀ ਇਨਵੈਸਟੀਗੇਸ਼ਨ ਆ ਉਹ ਸ਼ੁਰੂ ਤੋਂ ਫੇਰ ਦੁਬਾਰਾ ਸਟਾਰਟ ਕਰਾਂਗੇ।
ਹਾਂਜੀ।
ਠੀਕ ਆ ਦਿਆ? ਓਕੇ ਵੀ ਜੀ,
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਚਲੋ ਫਿਰ ਪਾਈ ਉਰੀ।
ਹਾਂਜੀ, ਹੋ ਗਿਆ ਜੀ।
CID ਦਾ ਬੜੀ ਫੁੱਦੂ ਚੀਜ਼ ਆ। ਮੈਨੂੰ ਬਸ ਹੁਣ ਨੂੰ ਫਿਰਦੇ ਪਤਾ ਬੜੀਆਂ ਬੜੀਆਂ ਸੀਆਈਡੀ ਫਸਾਉਣ, ਮੈਨੂੰ ਫਸਾਉਣ ਨੂੰ ਫਿਰਦੇ ਨੇ ਫਿੰਗਰਪ੍ਰਿੰਟ ਦੇ ਕੇ। ਚੱਕ ਲਈ ਥੋੜੀ ਮਾਂ ਦੀ ਉਹ ਚੱਕੀ ਕਰ ਦੂਗੀ ਸੀਆਈਡੀ। ਸੀਆਈਡੀ ਦੇ ਸਾਹਮਣੇ ਚੱਕ ਕੇ।
ਫੜਾਓ ਇਹਨੂੰ ਉਰੇ। ਚੱਲ। ਹਾਂ ਬਾਈ ਚੋਰ, ਤਾਂ ਚੋਰੀ ਕਾਹਤੇ ਕੀਤੀ ਆ?
ਪਤੰਗ ਪਤੰਗ ਡੋਰ ਲੈ ਕੇ ਆਉਣੀ ਸੀ ਤਾਂ ਚੋਰੀ ਕੀਤੀ ਹੈ।
ਠੀਕ ਆ, ਠੀਕ ਆ। ਅੱਗੇ ਤੋਂ ਚੋਰੀ ਨਾ ਕਰੀ, ਠੀਕ ਆ? ਹੁਣ ਤਾਂ ਤੈਨੂੰ ਦੋ ਸਾਲ ਦੀ ਸਜ਼ਾ ਹੋਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਅੱਗੇ ਤੋਂ ਚੋਰੀ ਨਾ ਕਰੀ, ਨਹੀਂ ਤੈਨੂੰ ਲੰਮਾ ਪਾ ਕੇ ਤੈਨੂੰ ਫਾਂਸੀ ਦੇ ਦੇਣੀ ਆ ਅਸੀਂ।
ਨਾ ਨਾ ਠੀਕ ਹੈ, ਠੀਕ ਹੈ ਜੀ।
ਠੀਕ ਆ? ਹਾਂ, ਚੱਲ ਫਿਰ ਹੁਣ ਜੇ।
ਲਓ ਬਈ, ਚੋਰ ਫੜਿਆ ਗਿਆ ਹੁਣ ਤੇ ਹੁਣ ਇਹਨੂੰ ਆਪਾਂ ਦੇਣੀ ਆ ਫਾ- ਅਹ ਸਜ਼ਾ ਮਿਲੂਗੀ ਇਹਨੂੰ। ਹੁਣ ਇਹਨੂੰ ਦੋ ਸਾਲ ਦੀ ਕੈਦ ਹੋਊਗੀ।
ਲੋ ਜੀ, ਚੋਰ ਤਾਂ ਅਸੀਂ ਫੜ ਲਿਆ ਹੈ। ਇਹ ਇੱਕ ਮਨੋਰੰਜਨ ਸੀਗਾ ਸਿਰਫ ਤੁਹਾਡਾ, ਤੁਹਾਨੂੰ ਹਸਾਉਣ ਵਾਸਤੇ, ਅਤੇ ਇਹਦੇ ਵਿੱਚ ਜਿਹੜੀਆਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਇਆ ਗਿਆ ਵੀਡੀਓ ਦੇ ਵਿੱਚ। ਅਤੇ ਜਿਹੜਾ ਸਾਡਾ ਇਹ ਕੰਟੈਂਟ ਆ ਆਪਣਾ ਓਰੀਜਨਲ ਆ ਅਤੇ ਇਹ ਸਟੋਰੀ ਵੀ ਸਾਡੀ ਆਪਦੀ ਹੈ, ਅਸੀਂ ਕਿਸੇ ਤੋਂ ਕਾਪੀ ਨਹੀਂ ਕੀਤਾ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਵੀਰੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ ਬਹੁਤ ਬਹੁਤ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਨਾਲ ਜੁੜੇ ਰਹੋ।